ਸੱਚੀਆਂ ਗੱਲਾਂ। ਘਰ ਆਏ ਬੰਦੇ ਨੂੰ ਨੀ ਮਾੜਾ ਬੋਲੀਦਾ। ਹਰ ਬੰਦੇ ਕੋਲ ਦਿਲ ਦਾ ਨੀ ਭੇਤ ਖੋਲ੍ਹੀਦਾ। ਦੁੱਧ ਤੇ ਘਿਓ ਨਾ ਪੈਰਾਂ 'ਚ ਡੋਲ੍ਹੀਏ। ਆਪਣੇ ਤੋਂ ਵੱਡੇ ਨੂੰ ਨਾ ਉੱਚਾ ਬੋਲੀਏ। ਬੁਰਾ ਹੁੰਦਾ ਵੈਰ ਊਠ ਅਤੇ ਸੱਪ ਦਾ, ਬੰਦੇ ਨੂੰ ਹੀ ਮਾਰਦਾ ਦਰਦ ਲੱਕ ਦਾ। ਜ਼ੋਰ ਦਾ ਪਤਾ ਨਹੀਂ ਹੁੰਦਾ ਕਿਸੇ ਮੱਲ ਦਾ, ਦਰਗਾਹ ਵਿੱਚ ਕੰਮ ਨਹੀਂ ਕੋਈ ਟਲਦਾ। ਜਾਣ ਲੱਗੇ ਘਰੋਂ ਨਹੀਂ ਕਦੇ ਵੀ ਲੜੀਦਾ। ਪਿਓ ਦੇ ਸਰ੍ਹਾਣੇ ਕਦੇ ਵੀ ਨਹੀਂ ਖੜ੍ਹੀਦਾ। ਜਵਾਨ ਧੀ ਅਤੇ ਦੁੱਧ ਨਹੀਂ ਸੁੰਨਾ ਛੱਡੀਦਾ। ਬੁੱਢੇ ਮਾਪਿਆਂ ਨੂੰ ਘਰੋਂ ਕਦੇ ਵੀ ਨਾ ਕੱਢੀਦਾ। ਆਂਡੇ ਦਿੰਦੀ ਮੁਰਗੀ ਕਦੇ ਨਾ ਵੱਢੀਏ। ਆਪਣੀ ਵਿਆਹੀ ਵੀ ਕਦੇ ਨਾ ਛੱਡੀਏ। ਮਾੜੇ ਬੰਦੇ ਕੋਲੋਂ ਸਦਾ ਦੂਰ ਰਹੀਦਾ। ਕਿਸ ਕਿਸ ਨੂੰ ਇਹ ਸੱਚੀਆਂ ਲੱਗਦੀਆਂ ਹੈ ਗੱਲਾਂ, ਪਲੀਜ਼ ਕਮੈਂਟ ਕਰਕੇ ਦੱਸਿਓ ਤੇ ਫਿਰ ਮਿਲਾਂਗੇ, ਬਾਏ।